ਲੱਖ ਰੁਪਏ ਨੂੰ ਤੁਸੀਂ ਹੱਥ ਪਾਉਂਗੇ ਇੱਕ ਮਹੀਨੇ ਦਾ, ਸਿਰਫ ਇੱਕ ਕੰਪਨੀ ਦਾ। ਇੱਕ ਵੀ ਵੀਡੀਓ ਬਿਨਾਂ ਅਪਲੋਡ ਕੀਤੇ ਤੁਸੀਂ ਮਹੀਨੇ ਦੇ ਲੱਖ ਰੁਪਏ ਕਮਾ ਸਕਦੇ ਹੋ। ਸੱਠ ਪਰਸੈਂਟ ਕੰਪਨੀ ਦਾ ਹੋਏਗਾ, ਕੰਪਨੀ ਦਾ ਕਿਉਂਕਿ ਜ਼ਿਆਦਾ ਹੋਏਗਾ ਯਾਰ। ਫੇਸਬੁੱਕ ਤੋਂ ਬਹੁਤ ਵਧੀਆ ਪੈਸਾ ਕਮਾਇਆ ਜਾ ਸਕਦਾ। ਇੰਸਟਾਗ੍ਰਾਮ ਬਿਨਾਂ ਕੁਝ ਕੀਤੇ ਹੋਏ ਤੁਹਾਡੇ ਖਾਤੇ ਦੇ ਵਿੱਚ ਦੋ ਲੱਖ ਰੁਪਏ ਆਉਂਦਾ ਪਿਆ ਪਿਆ ਥੋੜਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ YouTube, Facebook ਤੋਂ ਤੁਸੀਂ ਇੱਕ ਵੀ ਵੀਡੀਓ ਇੱਕ ਵੀ ਵੀਡੀਓ ਬਿਨਾਂ ਅਪਲੋਡ ਕੀਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਵਾਕਈ ਇਹ ਸੱਚੀ ਗੱਲ ਆ, ਤੁਸੀਂ ਹੁਣ ਮੰਨਦੇ ਨਹੀਂ ਹੋਣੇ, ਤੁਹਾਨੂੰ ਯਕੀਨ ਨਹੀਂ ਹੁੰਦਾ ਹੋਣਾ ਵੀ ਯਾਰ ਜੇ ਅਸੀਂ YouTube ਤੇ Facebook ਤੇ ਅਸੀਂ ਵੀਡੀਓ ਨਹੀਂ ਅਪਲੋਡ ਕਰਾਂਗੇ ਤਾਂ ਸਾਨੂੰ ਪੈਸੇ ਕਿੱਦਾਂ ਆਉਣਗੇ। ਸੋ ਇਸ ਵੀਡੀਓ ਦੇ ਵਿੱਚ ਮੈਂ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਇੱਕ ਵੀ ਵੀਡੀਓ ਅਪਲੋਡ ਨਹੀਂ ਕਰਨੀ ਹੈਗੀ, ਨਾ ਤੁਹਾਡਾ ਖੁਦ ਦਾ ਕੰਟੈਂਟ ਹੋਏਗਾ, ਨਾ ਤੁਸੀਂ ਸ਼ੂਟ ਕਰਨਾ, ਕੁਝ ਵੀ ਨਹੀਂ ਕਰਨਾ ਹੈਗਾ। ਬਸ ਤੁਸੀਂ YouTube ਤੇ Facebook ਤੇ ਤੁਸੀਂ ਕੰਮ ਕਰਨਾ ਵਾ, ਤਾਂ ਤੁਸੀਂ ਤਾਂ ਵੀ ਮਹੀਨੇ ਦੇ ਤੁਸੀਂ ਲੱਖ ਰੁਪਏ ਤੁਸੀਂ ਕਮਾ ਸਕਦੇ ਹੋ। ਉਹ ਕਿਵੇਂ ਕੰਮ ਕਰਨਾ ਵਾ, ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਵੀ ਦੇਖ ਲਿਆ, ਤੁਹਾਨੂੰ ਫਿਰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਦੋਸਤੋ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਆਓ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਅਗਰ ਤੁਸੀਂ YouTube ਤੇ ਤੁਸੀਂ Facebook ਤੇ ਤੁਸੀਂ ਨਾ ਬਿਨਾਂ ਵੀਡੀਓ ਅਪਲੋਡ ਕੀਤੇ ਪੈਸੇ ਕਮਾ ਸਕਦੇ ਹੋ, ਉਹ ਹੈਗਾ ਇੱਕ ਤਰੀਕਾ ਬਹੁਤ ਵਧੀਆ ਵਾ। ਉਹ ਤਰੀਕਾ ਹੈਗਾ ਵਾ ਮਤਲਬ ਵੀ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਹੋਣਾ ਵੀ ਹਰੇਕ ਕੋਈ ਬੰਦਾ ਨਾ ਆਪਣੀ ਮਿਊਜ਼ਿਕ ਕੰਪਨੀ ਖੋਲੀ ਜਾਂਦਾ ਵਾ, ਹਨਾ। ਜਿਵੇਂ ਤੁਸੀਂ ਦੇਖਣਾ ਵੱਡੇ ਵੱਡੇ ਗਾਣੇ ਜਿਹੜੇ ਟੋਪ ਬ੍ਰਾਂਡ ਦੇ ਗਾਣੇ ਲਾਂਚ ਹੁੰਦੇ ਆ, ਉਹ ਹੋ ਗਏ, ਜਾਂ ਕੋਈ ਮਤਲਬ ਤੁਸੀਂ ਹੋਰ ਚੀਜ਼ਾਂ ਲਾ ਲਓ, ਸ਼ੋਰਟ ਫਿਲਮਾਂ। ਹਰ ਅੱਜ ਤਾਂ ਘਰ ਘਰ ਦੇ ਵਿੱਚ ਵੀ ਬੰਦੇ ਨਾ ਆਪਣੀ ਫੈਮਿਲੀ ਨੂੰ ਮਤਲਬ ਇਕੱਠੇ ਕਰਕੇ ਸ਼ੋਰਟ ਫਿਲਮਾਂ ਬਣਾਈ ਜਾਂਦੇ ਨੇ ਤੇ YouTube ਤੇ ਅਪਲੋਡ ਕਰੀ ਜਾਂਦੇ ਨੇ। ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਯਾਰ YouTube ਤੋਂ ਬਹੁਤ ਵਧੀਆ ਪੈਸਾ ਕਮਾਇਆ ਜਾ ਸਕਦਾ, Facebook ਤੋਂ ਬਹੁਤ ਵਧੀਆ ਪੈਸਾ ਕਮਾਇਆ ਜਾ ਸਕਦਾ, Instagram ਤੋਂ ਬਹੁਤ ਵਧੀਆ ਪੈਸਾ ਕਮਾਇਆ ਜਾ ਸਕਦਾ ਵਾ। ਉਹ ਕਹਿੰਦੇ ਵੀ ਜਿਹਨੇ ਮੰਨ ਕੇ ਚਲੋ ਅਸੀਂ ਸਰਕਾਰੀ ਨੌਕਰੀ ਕਰਦੇ ਆ ਨਾ, ਤਾਂ ਤੁਹਾਨੂੰ ਸੱਠ ਸੱਤਰ ਹਜ਼ਾਰ ਰੁਪਏ ਮਿਲੇਗਾ ਮਹੀਨੇ ਦਾ, ਤੇ ਪਰ ਉਹਦੇ ਵਿੱਚ ਬੰਦਿਸ਼ ਹੀ ਰਹਿ ਗਈ। ਅਗਲੇ ਕਹਿੰਦੇ ਜੇ ਅਸੀਂ ਆਪਣਾ ਖੁੱਲਾ ਆਪਣਾ ਫੈਮਿਲੀ ਇਕੱਠੇ ਹੋ ਕੇ ਅਸੀਂ ਆਪਣਾ YouTube ਤੇ ਸੋਸ਼ਲ ਮੀਡੀਆ ਤੇ ਯਾਨੀ ਕਿ ਅਸੀਂ ਕੰਮ ਕਰੀਏ, ਤਾਂ ਅਸੀਂ ਸਰਕਾਰੀ ਨੌਕਰੀ ਨਾਲੋਂ ਦੁੱਗਣਾ ਤਿੱਗਣਾ ਅਸੀਂ ਪੈਸਾ ਕਮਾ ਲਾਂਗੇ, ਯਾਨੀ ਕਿ ਦੋ ਤਿੰਨ ਚਾਰ ਲੱਖ ਰੁਪਏ ਅਸੀਂ ਨਾਰਮਲੀ ਮਹੀਨੇ ਦਾ ਅਸੀਂ ਕਮਾ ਲਾਂਗੇ, ਤੇ ਕਈ ਲੋਕ ਕਮਾ ਵੀ ਰਹੇ ਆ। ਤੁਸੀਂ ਉਹਦੇ ਵਿੱਚ ਕੀ ਕਰਨਾ ਵਾ? ਦੇਖੋ, ਤੁਹਾਨੂੰ ਉਹਦੇ ਵਿੱਚ ਨਾ ਸਭ ਤੋਂ ਪਹਿਲਾਂ ਕੀ ਹੈ ਕਿ ਤੁਹਾਨੂੰ ਬਸ ਸਿਰਫ ਇੱਕ ਚੀਜ਼ ਸਿੱਖਣੀ ਪਏਗੀ, ਤੁਹਾਨੂੰ ਐਕਸਪਰਟ ਬਣਨਾ ਪਏਗਾ। ਕਾਹਦਾ ਐਕਸਪਰਟ ਬਣਨਾ ਪਏਗਾ ਤੁਹਾਨੂੰ? YouTube ਦਾ, YouTube ਦਾ ਤੇ Facebook ਦਾ। ਆਹ ਤੁਹਾਨੂੰ ਦੋ ਚੀਜ਼ਾਂ ਤੁਹਾਨੂੰ ਚੰਗੇ ਤਰੀਕੇ ਨਾਲ ਸਿੱਖਣੀਆਂ ਪੈਣਗੀਆਂ। ਹੁਣ ਦੇਖੋ, ਮੰਨ ਕੇ ਚੱਲੋ ਕੋਈ ਬੰਦਾ ਨਾ ਹੁਣ ਕੋਈ ਫਿਲਮ ਬਣਾਉਂਦਾ, ਕੋਈ ਮਿਊਜ਼ਿਕ ਕੰਪਨੀ ਖੋਲਦਾ ਵਾ, ਉਹਨਾਂ ਕੋਲ ਨਾ ਬੰਦਿਆਂ ਕੋਲ ਟਾਈਮ ਨਹੀਂ ਹੁੰਦਾ ਹੈਗਾ ਵੀ ਯਾਰ ਅਸੀਂ ਆਪਣਾ YouTube channel ਅਸੀਂ ਚਲਾਈਏ ਜਾਂ Facebook page ਚਲਾਈਏ। ਉਹ ਨਾ ਬੰਦੇ ਹਾਇਰ ਕਰ ਲੈਂਦੇ ਆ, ਯਾਨੀ ਕਿ ਜਿਵੇਂ ਹੁਣ ਮੰਨ ਕੇ ਚੱਲੋ ਮੇਰੀ ਟੀਮ ਆ ਜਿਹੜੀ ਹੈ ਨਾ, ਮੇਰੀ ਟੀਮ ਮਤਲਬ ਵੀ ਪੂਰੀ ਮਤਲਬ ਇਹ ਚੀਜ਼ ਦੀ ਐਕਸਪਰਟ ਆ YouTube Facebook ਦੀ, ਤੇ ਸਾਡੀ ਟੀਮ ਨਾਲ ਜਿਹੜੀ ਚਾਰ ਪੰਜ ਅਸੀਂ ਚੈਨਲ ਨੇ ਜਿਹੜੇ ਅਸੀਂ ਹਾਇਰ ਕੀਤੇ ਹੋਏ ਨੇ ਵੱਡੀ ਵੱਡੀ ਕੰਪਨੀਆਂ ਦੇ, ਅਸੀਂ ਉਹ ਚਲਾ ਰਹੇ ਹਾਂ। ਤੇ ਉਹਦੇ ਵਿੱਚ ਕੀ ਆ, ਮਤਲਬ ਜਦੋਂ ਤੁਸੀਂ ਇਹ ਚੀਜ਼ਾਂ ਦੇ ਵਿੱਚ ਐਕਸਪਰਟ ਹੋ ਜਾਓਗੇ ਨਾ, ਤਾਂ ਉਹ ਕੰਪਨੀਆਂ ਤੁਹਾਨੂੰ ਕਹਿਣਗੀਆਂ ਕਿ ਅਸੀਂ ਤੁਹਾਨੂੰ ਵੀਡੀਓ ਸ਼ੂਟ ਕਰਕੇ ਦਵਾਂਗੇ, ਸਾਰਾ ਕੁਝ ਕਰਕੇ ਦਵਾਂਗੇ ਰੈਡੀ, ਥੰਬਨੇਲ ਵੀ ਤੁਹਾਨੂੰ ਬਣਾ ਕੇ ਦਵਾਂਗੇ, ਤੁਸੀਂ ਕੀ ਕਰਨਾ ਵਾ, ਤੁਸੀਂ ਸਿਰਫ ਬਸ ਸਾਡੀ ਵੀਡੀਓ ਲੈ ਕੇ ਤੁਸੀਂ ਆਪਣੇ ਤੁਸੀਂ YouTube channel ਤੇ ਬਣਾਉਣੀ ਹੈ, ਯਾਨੀ ਕਿ ਉਹਨਾਂ ਦਾ YouTube channel ਹੀ ਬਣਾਉਣਾ। ਮੰਨ ਕੇ ਚੱਲੋ ਮੇਰੀ ਇੱਕ ਮਿਊਜ਼ਿਕ ਕੰਪਨੀ ਆ, ਮੇਰੀ ਮਿਊਜ਼ਿਕ ਕੰਪਨੀ ਦਾ ਨਾਮ ਹੈਗਾ ਵਾ ਸਰੋਏ ਮਿਊਜ਼ਿਕ, ਠੀਕ ਹੈ ਜੀ। ਸਰੋਏ ਮਿਊਜ਼ਿਕ ਮੇਰੀ ਕੰਪਨੀ ਦਾ ਨਾਮ ਆ। ਉਹ ਇਹ ਕੰਪਨੀ ਮੈਂ YouTube channel ਮੈਂ ਖੁਦ ਬਣਾਇਆ, ਸਾਰਾ ਕੁਝ ਮੈਂ ਖੁਦ ਕੀਤਾ ਵਾ। ਇਹ ਸਰੋਏ ਮਿਊਜ਼ਿਕ ਕੰਪਨੀ ਮੈਂ ਤੁਹਾਨੂੰ ਤੁਹਾਡੇ ਹੈਂਡਓਵਰ ਕਰਤੀ, ਮੈਂ ਤੁਹਾਨੂੰ ਦੇਤਾ। ਹੁਣ ਮੈਂ ਤੁਹਾਨੂੰ ਕਹਿਤਾ ਵੀ ਇਹ ਸਾਰਾ ਕੁਝ ਤੁਸੀਂ ਦੇਖਣਾ ਜੀ, ਜੋ ਵੀ ਮੇਰੇ ਚੈਨਲ ਤੇ ਹੋਏਗਾ, ਜਿੰਨੀ ਅਰਨਿੰਗ ਹੋਊਗੀ, ਵੀਡੀਓ ਅਪਲੋਡ ਕਰਨੀ, ਵੀਡੀਓ ਨੂੰ ਕਿਵੇਂ ਪ੍ਰਮੋਟ ਕਰਨਾ, ਸਾਰਾ ਕੁਝ ਤੁਸੀਂ ਦੇਖਣਾ। ਮੈਂ ਤੁਹਾਨੂੰ ਸਿਰਫ ਕੀ ਆ, ਮੰਨ ਕੇ ਚੱਲੋ ਮੈਂ ਕੋਈ ਕੱਲ ਨੂੰ ਕੋਈ ਗਾਣਾ ਤਿਆਰ ਕੀਤਾ, ਮੈਂ ਗਾਣਾ ਸ਼ੂਟ ਕੀਤਾ, ਮੈਂ ਤੁਹਾਨੂੰ ਦੇਤਾ, ਤੁਸੀਂ ਅਪਲੋਡ ਕਰਨਾ, ਤੁਸੀਂ ਸਾਰਾ ਥੰਬਨੇਲ ਲਾਣਾ, ਸਾਰਾ ਕੁਝ ਤੁਸੀਂ ਕਰਨਾ ਵਾ ਤੇ ਤੁਸੀਂ ਦੇਖਣਾ। ਬਸ ਉਹਦੇ ਵਿੱਚ ਤੁਸੀਂ ਦੋ ਤਿੰਨ ਚਾਰ ਚੀਜ਼ਾਂ ਦਾ ਧਿਆਨ ਰੱਖਣਾ। ਕਿਹੜੀ ਧਿਆਨ ਰੱਖਣਾ? ਇੱਕ ਦਾ ਮਤਲਬ ਵੀ ਉਹਦੇ ਵਿੱਚ ਕਾਪੀਰਾਈਟ ਨਾ ਆਵੇ, ਕੋਈ ਵੀ ਕੋਈ ਵੀ ਕਾਪੀਰਾਈਟ ਨਾ ਆਵੇ, ਨੰਬਰ ਇੱਕ। ਨੰਬਰ ਦੋ, ਮੰਨ ਕੇ ਚਲੋ ਉਹਦੇ ਵਿੱਚ ਕਮਿਊਨਿਟੀ ਗਾਈਡਲਾਈਨਸ ਹੁੰਦੀਆਂ ਨੇ YouTube ਦੀਆਂ, ਕੁਝ ਮਤਲਬ ਵੀ ਹਦਾਇਤਾਂ ਹੁੰਦੀਆਂ ਨੇ, ਤੁਸੀਂ ਉਹਨਾਂ ਦੀ ਪਾਲਣਾ ਕਰਨੀ ਆ, ਉਹਨਾਂ ਦੀ ਉਲੰਘਣਾ ਨਹੀਂ ਕਰਨੀ ਹੈਗੀ ਤੁਸੀਂ, ਠੀਕ ਹੈ ਜੀ। ਤੁਸੀਂ ਉਹ ਚੀਜ਼ਾਂ ਕਰਨੀਆਂ ਨੇ। ਉਹ ਕੰਪਨੀ ਆ ਜਿਹੜੀ ਆ ਨਾ, ਉਹ ਕੰਪਨੀ ਦਾ ਮਤਲਬ ਵੀ ਤੁਸੀਂ ਚੈਨਲ ਤੁਸੀਂ ਸੰਭਾਲ ਲੈਣਾ, ਉਹਤੇ ਤੁਸੀਂ ਕੰਮ ਕਰਨਾ ਵਾ। ਮੰਨ ਕੇ ਚਲੋ ਯਾਰ ਏਡੀ ਵੱਡੀ ਕੰਪਨੀ ਤੁਹਾਨੂੰ ਆਪਣਾ ਚੈਨਲ ਦੇ ਰਹੀ ਆ, ਜੇ ਮੰਨ ਕੇ ਚੱਲੋ ਤੇ ਕਾਪੀਰਾਈਟ ਆ ਗਿਆ ਨਾ, ਤਾਂ ਆਹ ਚੈਨਲ ਡੈੱਡ ਹੋ ਜਾਏਗਾ। ਜੇ ਕਮਿਊਨਿਟੀ ਗਾਈਡਲਾਈਨ ਦੇ ਅੰਡਰ ਤੁਸੀਂ ਕੰਮ ਕਰਤਾ ਤਾਂ ਵੀ ਚੈਨਲ ਡੈੱਡ ਹੋ ਜਾਏਗਾ। ਉਹ ਕੰਪਨੀ ਨਾ ਲੱਖਾਂ ਰੁਪਈਆ ਲਾਉਂਦੀ ਆ, ਲੱਖਾਂ ਰੁਪਈਆ ਇੱਕ ਗਾਣੇ ਤੇ ਜਾਂ ਫਿਰ ਫਿਲਮਾਂ ਦੇ ਉੱਤੇ। ਤੇ ਜੇ ਮੰਨ ਕੇ ਚੱਲੋ ਤੁਸੀਂ ਉਹਨਾਂ ਦਾ ਚੈਨਲ ਹੀ ਡੈੱਡ ਕਰਵਾਤਾ ਤਾਂ ਉਹ ਕੰਪਨੀ ਤਾਂ ਡੁੱਬ ਗਈ। ਕੰਪਨੀ ਤੁਹਾਨੂੰ ਕਿਉਂ ਦੇਗੀ? ਉਹ ਕੰਪਨੀ ਤੁਹਾਨੂੰ ਤਾਂ ਹੀ ਦੇਗੀ ਜੇ ਤੁਹਾਨੂੰ ਇਹ ਚੀਜ਼ ਦੀ ਨੌਲੇਜ ਆ, YouTube ਬਾਰੇ ਨੌਲੇਜ ਆ, YouTube ਤੇ ਵੀਡੀਓ ਅਪਲੋਡ ਕਿਵੇਂ ਕਰਨੀ ਆ, ਉਹ ਤੇ ਹੈਸ਼ਟੈਗ ਕਿਵੇਂ ਲਗਾਣੇ ਆ, ਡਿਸਕ੍ਰਿਪਸ਼ਨ ਕਿਵੇਂ ਲਿਖਣੀ ਆ, ਉਹ ਸਾਰਾ ਕੁਝ ਤੁਹਾਨੂੰ ਆਉਣਾ ਚਾਹੀਦਾ ਵਾ ਵੀ ਕੱਲ ਨੂੰ ਮਤਲਬ ਇਨ ਫਿਊਚਰ ਦੇ ਵਿੱਚ ਅੱਗੇ ਜਾ ਕੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕਾਪੀਰਾਈਟ ਸਟ੍ਰਾਈਕ ਨਾ ਆਵੇ। ਜੇ ਕਾਪੀਰਾਈਟ ਸਟ੍ਰਾਈਕ ਆ ਗਿਆ ਤਾਂ ਆ ਜਿਹੜੀ YouTube ਦੀ ਕੰਪਨੀ ਆ ਨਾ, ਜਿਹੜੀ ਜਿਹੜੇ ਬੰਦੇ ਦੀ ਕੰਪਨੀ ਆ YouTube ਦੇ ਉੱਤੇ, ਤਾਂ ਉਹ ਡੁੱਬ ਜੇਗੀ। ਸੋ ਬੰਦਿਆਂ ਕੋਲ ਟਾਈਮ ਬਹੁਤ ਘੱਟ ਆ, ਉਹ ਕਹਿੰਦੇ ਅਸੀਂ ਇਹ ਕੰਪਨੀ ਸੰਭਾਲ ਨਹੀਂ ਸਕਦੇ ਹੈਗੇ। ਹੁਣ ਮੇਰੇ ਕੋਲ ਤਿੰਨ ਚਾਰ ਕੰਪਨੀਆਂ ਹੈਗੀਆਂ ਨੇ ਮੇਰੇ ਕੋਲ, ਉਹ ਮੇਰੀ ਟੀਮ ਸੰਭਾਲਦੀ ਆ ਸਾਰੀ ਤੇ ਉਹ ਸਾਨੂੰ ਮਤਲਬ ਵੀ ਦਿੰਦੀ ਆ। ਉਹਦੇ ਵਿੱਚ ਅਸੀਂ ਵੀਡੀਓ ਵੀ ਅਪਲੋਡ ਕਰਦੇ ਆ, ਹੈਸ਼ਟੈਗ, ਥੰਬਨੇਲ ਸਾਰਾ ਕੁਝ ਅਸੀਂ ਲਾਉਂਦੇ ਆ। ਉਹਦੇ ਵਿੱਚ ਤੁਹਾਨੂੰ ਪੈਸੇ ਕਿਵੇਂ ਮਿਲਦੇ ਆ? ਦੇਖੋ, ਉਹਦੇ ਵਿੱਚ ਹੁੰਦਾ ਜਿਵੇਂ ਸੌ ਪਰਸੈਂਟ ਪੇਮੈਂਟ ਹੁੰਦੀ ਹੈ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਆਪਣਾ ਕਮਿਸ਼ਨ ਰੱਖੋਗੇ। ਕਮਿਸ਼ਨ ਕੀ ਰੱਖੋਗੇ? ਜ਼ਿਆਦਾ ਤੁਸੀਂ ਰੱਖ ਸਕਦੇ ਹੋ ਚਾਲੀ ਤੋਂ ਲੈ ਕੇ ਸੱਠ, ਸੱਠ ਪਰਸੈਂਟ ਕੰਪਨੀ ਦਾ ਹੋਏਗਾ, ਕੰਪਨੀ ਦਾ ਕਿਉਂਕਿ ਜ਼ਿਆਦਾ ਹੋਏਗਾ ਯਾਰ, ਕੰਪਨੀ ਵੀਡੀਓ ਸ਼ੂਟ ਕਰਦੀ ਵੀ, ਕੰਪਨੀ ਪੈਸਾ ਲਾਉਂਦੀ ਪਈ ਆ, ਤੇ ਚਾਲੀ ਪਰਸੈਂਟ ਤੁਹਾਡਾ ਹੋਏਗਾ। ਚਾਲੀ ਪਰਸੈਂਟ ਥੋੜਾ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁੰਦਾ ਚਾਲੀ ਪਰਸੈਂਟ। ਮੰਨ ਕੇ ਚੱਲੋ ਸੌ ਰੁਪਈਆ ਬਣਿਆ YouTube ਤੇ ਮਹੀਨੇ ਦਾ, ਤੇ ਸੱਠ ਰੁਪਏ ਕੰਪਨੀ ਨੇ ਲੈ ਲਏ ਤੇ ਚਾਲੀ ਰੁਪਏ ਤੁਹਾਡੇ ਆ ਗਏ, ਠੀਕ ਹੈ ਜੀ। ਇਸੇ ਤਰ੍ਹਾਂ ਮੰਨ ਕੇ ਚੱਲੋ ਜੇ ਦਸ ਹਜ਼ਾਰ ਰੁਪਈਆ ਹੋ ਗਿਆ ਤਾਂ ਦਸ ਹਜ਼ਾਰ ਦੇ ਵਿੱਚੋਂ ਛੇ ਹਜ਼ਾਰ ਰੁਪਈਆ ਕੰਪਨੀ ਦਾ ਹੋ ਗਿਆ, ਚਾਰ ਹਜ਼ਾਰ ਤੁਹਾਡਾ ਹੋ ਗਿਆ, ਠੀਕ ਆ। ਤੇ ਇਹਦਾ ਮੈਂ ਬਹੁਤ ਘੱਟ ਪੈਸੇ ਦੱਸਿਆ। ਜਦੋਂ ਕੰਪਨੀਆਂ ਕੰਮ ਕਰਦੀਆਂ ਨੇ ਨਾ, ਉਹ ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਵੀਡੀਓ ਅਪਲੋਡ ਕਰਦੀਆਂ ਨੇ ਤੇ ਉਹਦੇ ਵਿੱਚੋਂ ਘੱਟੋ ਘੱਟ ਕੰਪਨੀਆਂ ਤੇ ਦੋ ਤੋਂ ਲੈ ਕੇ ਪੰਜ ਲੱਖ ਰੁਪਈਆ ਇੱਕ ਮਹੀਨੇ ਦਾ ਬਣਦਾ ਵਾ। ਜੇ ਮੰਨ ਕੇ ਚੱਲੋ ਜੇ ਪੰਜ ਲੱਖ ਰੁਪਈਆ ਵੀ ਕੰਪਨੀ ਦਾ ਬਣ ਗਿਆ, ਤੁਸੀਂ ਚਲਾਉਂਦੇ ਪਏ ਹੋ, ਤੁਸੀਂ ਚਾਲੀ ਪਰਸੈਂਟ ਨਹੀਂ ਲੈ ਰਹੇ, ਤਾਂ ਮੰਨ ਕੇ ਚੱਲੋ ਤੁਸੀਂ ਵੀਹ ਪਰਸੈਂਟ ਵੀ ਤੁਸੀਂ ਲੈ ਰਹੇ ਹੋ, ਤਾਂ ਮੰਨ ਕੇ ਚੱਲੋ ਫਿਰ ਵੀ ਤੁਸੀਂ ਲੱਖ ਰੁਪਈਏ ਨੂੰ ਤੁਸੀਂ ਹੱਥ ਪਾਉਂਗੇ ਇੱਕ ਮਹੀਨੇ ਦਾ, ਸਿਰਫ ਇੱਕ ਕੰਪਨੀ ਦਾ।
ਠੀਕ ਹੈ ਜੀ, ਤੁਸੀਂ ਇੱਕ ਲੱਖ ਰੁਪਇਆ ਕਮਾ ਲਿਆ। ਜੇ ਤੁਸੀਂ ਘੱਟੋ ਘੱਟ ਮੰਨ ਕੇ ਚਲੋ ਚਾਰ ਜਾਂ ਪੰਜ ਕੰਪਨੀਆਂ ਤੁਸੀਂ ਚਲਾ ਰਹੇ ਹੋ ਕਿਸੇ ਬੰਦੇ ਦੀਆਂ, ਹਨਾ, ਸਾਰਾ ਕੁਝ ਤੁਸੀਂ ਆਪਣੇ ਘਰੇ ਬੈਠ ਕੇ ਕਰਦੇ ਪਏ ਹੋ, ਤਾਂ ਫਿਰ ਵੀ ਤੁਸੀਂ ਘੱਟੋ ਘੱਟ ਦੋ ਲੱਖ ਰੁਪਇਆ ਤੁਹਾਡਾ ਘੱਟੋ ਘੱਟ ਕਿਹਾ ਮੈਂ ਦੋ ਲੱਖ ਰੁਪਇਆ ਮਹੀਨੇ ਦਾ ਤੁਹਾਡਾ ਆ ਗਿਆ। ਕੀਤਾ ਤੁਸੀਂ ਕੁਝ ਵੀ ਨਹੀਂ, ਬਿਨਾਂ ਕੁਝ ਕੀਤੇ ਹੋਏ ਤੁਹਾਡੇ ਖਾਤੇ ਦੇ ਵਿੱਚ ਦੋ ਲੱਖ ਰੁਪਇਆ ਆਉਂਦਾ ਪਿਆ ਪਿਆ ਥੋੜਾ ਕੁਝ ਵੀ ਨਹੀਂ, ਬਹੁਤ ਹੁੰਦਾ ਦੋ ਲੱਖ ਰੁਪਇਆ। ਲੋਕਾਂ ਨੂੰ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਨਹੀਂ ਮਿਲਦਾ ਹੈਗਾ, ਤੇ ਤੁਸੀਂ ਬਿਨਾਂ ਕੰਮ ਕੀਤੇ ਹੋਏ, ਬਿਨਾਂ ਵੀਡੀਓ ਅਪਲੋਡ ਕੀਤੇ ਹੋਏ ਤੁਹਾਨੂੰ ਦੋ ਲੱਖ ਰੁਪਇਆ ਮਿਲਦਾ ਪਿਆ ਵਾ। ਬਸ ਸ਼ਰਤ ਮੇਰੀ ਇਹ ਆ, ਤੁਹਾਨੂੰ ਇਹ ਚੀਜ਼ ਦੇ ਆ ਤੁਹਾਨੂੰ ਐਕਸਪਰਟ ਹੋਣਾ ਪਏਗਾ, ਤੁਹਾਨੂੰ ਐਕਸਪਰਟ ਹੋਣਾ ਪਏਗਾ। ਕੰਪਨੀ ਤੁਹਾਡੇ ਨਾਲ ਆਪਣੇ ਆਪ ਕੰਟੈਕਟ ਕਰ ਲੈਣੀ ਆ। ਤੇ ਇਹੋ ਜਿਹੀਆਂ ਬਾਹਰਲੀਆਂ ਕੰਪਨੀਆਂ ਵੀ ਹੈਗੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਇੱਕ ਸਾਈਟ ਦੇ ਬਾਰੇ ਦੱਸ ਦਾਂਗਾ, ਤੁਸੀਂ ਉਹ ਸਾਈਟ ਤੇ ਜਾ ਕੇ ਦੇਖਿਓ। ਬਹੁਤ ਸਾਈਟਾਂ ਦੇ ਵਿੱਚ ਜਾ ਕੇ ਉਹ ਮਤਲਬ ਜਿਹੜੇ ਫੋਰਨਰ ਕੰਟਰੀਆਂ ਨੇ ਉਹਨਾਂ ਨੇ ਆਪ ਪਾਇਆ ਹੋਇਆ ਹੈਗਾ, ਮਤਲਬ ਜੇ ਕੋਈ YouTube expert ਹੈਗਾ ਵਾ, Facebook ਦਾ ਐਕਸਪਰਟ ਹੈਗਾ ਵਾ, ਉਹ ਸਾਡੇ ਨਾਲ ਸੰਪਰਕ ਕਰ ਲਿਆ, ਆਪਣਾ ਬਾਇਓਡਾਟਾ ਸਾਨੂੰ ਸੈਂਡ ਕਰੋ ਵੀ ਅਸੀਂ ਉਹਨਾਂ ਨਾਲ ਕੰਟੈਕਟ ਕਰ ਲੈਂਦੇ ਹਾਂ। ਤੇ ਉਹ ਤੁਹਾਨੂੰ ਦੇਖ ਲਓ ਤੀਹ ਚਾਲੀ ਪਰਸੈਂਟ ਨੋਰਮਲੀ ਦੇਈ ਜਾਣਗੇ। ਗੋਰਿਆਂ ਨੇ ਤੁਹਾਨੂੰ ਵੀਡੀਓ ਬਣਾ ਬਣਾ ਕੇ ਤੁਹਾਨੂੰ ਮੇਲ ਕਰੀ ਜਾਣੀ ਆ, ਤੁਸੀਂ ਡਾਊਨਲੋਡ ਕਰਕੇ ਅਪਲੋਡ ਕਰੀ ਜਾਣੀ ਆ, ਬਸ ਹੋਰ ਕੁਝ ਵੀ ਨਹੀਂ ਕਰਨਾ ਹੈਗਾ। ਇਹਦੇ ਐਕਸਪਰਟ ਤੁਸੀਂ ਕਿਵੇਂ ਬਣੋਗੇ, ਇਹ ਤੁਹਾਨੂੰ ਪੂਰੀ ਚੀਜ਼ ਤੁਹਾਨੂੰ ਸਿੱਖਣੀ ਪਏਗੀ। ਇਹੀ ਚੀਜ਼ਾਂ ਸਿੱਖਣ ਵਾਸਤੇ ਨਾ ਮੇਰੇ ਕੋਲ, ਜਿਵੇਂ ਤੁਹਾਨੂੰ ਪਤਾ ਮੇਰੀ ਪਹਿਲਾਂ ਵਰਕਸ਼ਾਪਾਂ ਲੱਗਦੀਆਂ ਹੁੰਦੀਆਂ ਸੀ, ਕਦੇ ਪਟਿਆਲਾ, ਲੁਧਿਆਣਾ, ਜਲੰਧਰ, ਕੁਰੂਕਸ਼ੇਤਰ, ਪਾਣੀਪਤ ਇੱਦਾਂ ਲੱਗਦੀਆਂ ਹੁੰਦੀਆਂ ਸੀ। ਬਟ ਹੁਣ ਸਾਡੀ ਟੀਮ ਨੇ ਇੱਕ ਡਿਸਾਈਡ ਕੀਤਾ, ਮੇਰੀ ਨਾ ਹਰ ਸੰਡੇ ਨੂੰ ਹਰ ਸੰਡੇ ਨੂੰ ਮੇਰੀ ਜਲੰਧਰ ਸ਼ਹਿਰ ਦੇ ਵਿੱਚ ਮੇਰੀ ਦਸ ਵਜੇ ਤੋਂ ਲੈ ਕੇ ਦੋ ਜਾਂ ਤਿੰਨ ਵਜੇ ਤੱਕ, ਦੋ ਜਾਂ ਤਿੰਨ ਵਜੇ ਤੱਕ ਮੇਰੀ ਕਲਾਸ ਲੱਗਦੀ ਹੈ ਹਰ ਸੰਡੇ ਨੂੰ। ਉਹਦੇ ਵਿੱਚ ਹਰ ਦੋ ਦੋ ਤਿੰਨ ਜਣੇ ਆਏ ਰਹਿੰਦੇ ਨੇ ਹਰ ਇੱਕ ਸੰਡੇ ਨੂੰ, ਉਹ ਮੇਰੇ ਕੋਲ ਇਹੀ ਚੀਜ਼ਾਂ ਸਿੱਖ ਕੇ ਜਾਂਦੇ ਨੇ। ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਿਖਾਉਂਦਾ ਵਾਂ ਵੀ ਤੁਸੀਂ ਆਪਣਾ YouTube channel ਕਿਵੇਂ ਬਣਾਉਣਾ ਵਾ, ਕਿਵੇਂ ਉੱਤੇ ਕੰਮ ਕਰਨਾ, ਕਿਵੇਂ ਨਹੀਂ ਕੰਮ ਕਰਨਾ, ਕਿਹੜੀ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ, ਕਿਹੜੀ ਮਤਲਬ ਚੀਜ਼ਾਂ ਦਾ ਧਿਆਨ ਨਹੀਂ ਰੱਖਣਾ, ਵੀ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆਵੇ ਜਾਂ ਫਿਰ ਤੁਸੀਂ ਕਮਿਊਨਿਟੀ ਗਾਈਡਲਾਈਨ ਦੇ ਅੰਡਰ ਤੁਸੀਂ ਕਿਵੇਂ ਕੰਮ ਕਰਨਾ ਵਾ। ਉਹ ਪ੍ਰੋਪਰਲੀ ਜਦ ਜੇ ਕਹੀਏ ਮਤਲਬ ਵੀ ਇੱਕ YouTube ਦਾ ਕੋਰਸ ਹੀ ਮੰਨ ਕੇ ਚੱਲੋ, ਉਹ ਮੈਂ ਤੁਹਾਨੂੰ ਇੱਕ ਦਿਨ ਦੇ ਵਿੱਚ ਪ੍ਰੋਪਰਲੀ ਸਿਖਾ ਦਿੰਦਾ ਵਾਂ, ਮਤਲਬ ਵੀ ਤੁਸੀਂ ਕਿਵੇਂ YouTube channel ਬਣਾਉਣਾ, ਕਿਵੇਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਐਡਿਟ ਕਰਨਾ ਵਾ, ਕਿਵੇਂ ਵੀਡੀਓ ਨੂੰ ਅਪਲੋਡ ਕਰਨਾ ਵਾ, ਸਾਰਾ ਕੁਝ ਤੁਹਾਨੂੰ ਮੈਂ ਪ੍ਰੋਪਰਲੀ ਸਿਖਾ ਦਿੰਦਾ ਵਾਂ। ਤੇ ਉਹਦੇ ਵਿੱਚ ਮਤਲਬ ਵੀ ਕਈ ਭੈਣ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਉਹ ਕਲਾਸਾਂ ਲਾ ਕੇ ਗਏ ਨੇ ਮੇਰੇ ਕੋਲ, ਤੇ ਉਹ ਅੱਜ ਘੱਟੋ ਘੱਟ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਨੋਰਮਲੀ ਘਰੇ ਬੈਠੇ ਹਾਊਸ ਵਾਈਫ ਨੇ ਜਿਹੜੀਆਂ ਉਹ ਘਰੇ ਬੈਠੀਆਂ ਕਮਾ ਰਹੀਆਂ ਨੇ, ਜਿਹੜੀਆਂ ਮੇਰੇ ਕੋਲ ਕਲਾਸ ਲਾ ਕੇ ਗਈਆਂ ਨੇ। ਸੋ ਅਗਰ ਤੁਸੀਂ ਉਹ ਪੂਰਾ ਕੋਰਸ ਤੁਸੀਂ ਸਿੱਖਣਾ ਚਾਹੁੰਦੇ ਹੋ, ਤੁਸੀਂ ਮੇਰੀ ਕਲਾਸ ਅਟੈਂਡ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ, ਪੁੱਛ ਸਕਦੇ ਹੋ ਵੀ ਜਲੰਧਰ ਸ਼ਹਿਰ ਦੇ ਵਿੱਚ ਹਰ ਐਤਵਾਰ ਨੂੰ ਕਿਹੜੀ ਜਗ੍ਹਾ ਦੇ ਉੱਤੇ ਉਹ ਕਲਾਸ ਲੱਗਦੀ ਹੈ, ਵੀ ਜੋ ਵੀ ਪ੍ਰੋਸੈਸ ਹੁੰਦਾ ਵਾ ਉਹਦਾ ਕੀ ਪ੍ਰੋਸੈਸ ਹੁੰਦਾ ਵਾ, ਉਹ ਪੂਰੀ ਜਾਣਕਾਰੀ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਕੋਲੋਂ ਲੈ ਸਕਦੇ ਹੋ ਜੀ। ਹਰ ਇੱਕ ਸੰਡੇ ਨੂੰ ਮੇਰੀ ਕਲਾਸ ਲੱਗਦੀ ਹੈ। ਹਰ ਇੱਕ ਸੰਡੇ ਦੇ ਵਿੱਚ ਜਿਹੜੀ ਮੇਰੀ ਕਲਾਸ ਲੱਗਦੀ ਉਹਦੇ ਵਿੱਚ ਦੋ ਜਾਂ ਤਿੰਨ ਬੰਦੇ ਹੁੰਦੇ ਆ। ਅਗਰ ਤੁਸੀਂ ਉਹ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਦੋ ਦਿਨ ਪਹਿਲਾਂ ਦੋ ਦਿਨ ਪਹਿਲਾਂ ਤੁਹਾਨੂੰ ਸੀਟ ਬੁੱਕ ਕਰਵਾਉਣੀ ਪਏਗੀ ਜੀ, ਤਾਂ ਤੁਹਾਨੂੰ ਉਹ ਜਗ੍ਹਾ ਮਿਲ ਸਕੇਗੀ ਜੀ।
ਸੋ ਅਗਰ ਤੁਸੀਂ YouTube, Facebook, Instagram, WhatsApp, Telegram ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਕਲਾਸ ਜ਼ਰੂਰ ਅਟੈਂਡ ਕਰੋ। ਅਗਰ ਤੁਸੀਂ ਉਹ ਕਲਾਸ ਅਟੈਂਡ ਕਰਦੇ ਹੋ ਨਾ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਦੋ ਤਿੰਨ ਮਹੀਨੇ ਬਾਅਦ ਨਾ YouTube ਤੋਂ ਚਾਲੀ ਪੰਜਾਹ ਹਜ਼ਾਰ ਰੁਪਇਆ ਕਮਾਉਣਾ ਸ਼ੁਰੂ ਕਰ ਦੋਗੇ। ਇਹ ਵਾਅਦਾ ਮੇਰਾ ਤੁਹਾਡੇ ਨਾਲ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।